ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭੈਣ ਲਾਡਰਾ ਨੂੰ ਪੁੱਛਣਾ ਚਾਹੁੰਦੀ, ਮੈਨੂੰ ਦੋ ਤਿੰਨ ਦਿਨ ਤੋਂ ਮੈਂ ਉਹ ਖਬਰ ਜਿਹੜੀ ਉਹ ਦੇਖੀ ਸੀ, ਜਦੋਂ ਭੈਣ ਜੀ ਤੁਸੀਂ ਬੋਲ ਰਹੇ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਦੇ ਜਿਹੜੇ ਆ ਪੈਸੇ ਲੈ ਕੇ ਤੇ ਵੰਡ ਰਹੇ। ਭੈਣ ਜੀ, ਆਪਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਪਿਛੋਕੜ ਭਲੀ ਭਾਂਤ ਭੈਣਾਂ ਦੋਵੇਂ ਜਾਣਦੇ, ਕਿਉਂਕਿ ਤੁਸੀਂ ਵੀ ਪੁਰਾਣੇ ਹੋ, ਮੈਂ ਵੀ ਪੁਰਾਣੀ ਹਾਂ। ਆਪਾਂ ਪਰਿਵਾਰ, ਉਹ ਐਡਾ ਵੱਡਾ ਪਰਿਵਾਰ, ਖਾਨਦਾਨ ਪਰਿਵਾਰ ਵਾ, ਉਹਨਾਂ ਉੱਤੇ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਦੇ ਇਹੋ ਜਿਹੇ ਪੈਸਿਆਂ ਦਾ ਇਲਜ਼ਾਮ ਲਾਉਂਦੇ ਚੰਗੇ ਨਹੀਂ ਲੱਗਦੇ। ਮੈਂ ਭੈਣ ਤੈਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ ਵੀ ਭੈਣ ਜੀ, ਆਪਾਂ ਪਤਾ ਨਹੀਂ ਹੁੰਦਾ ਜ਼ਿੰਦਗੀ ਵਿੱਚ ਕਿਸੇ ਨਾ ਕਿਸੇ ਮੋੜ 'ਤੇ ਆਪਾਂ ਪਰਿਵਾਰਕ ਇਕੱਠੇ ਹੋਈਏ, ਪਰ ਆਪਾਂ ਦੇ ਜਿਹੜੇ ਸ਼ਬਦ ਵਾ, ਇਹ ਸ਼ਬਦ ਭੁੱਲਦੇ ਨਹੀਂ। ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਆ, ਨਾ ਕਿ ਕਿਸੇ ਕੋਲ ਪੈਸਾ ਲੈਣਗੇ, ਨਾ ਸ਼੍ਰੋਮਣੀ ਗੁਰਦੁਆਰਾ ਦਾ ਪੈਸਾ ਵੰਡਣ ਕਿਤੇ ਵਰਤਣਗੇ, ਕਿਉਂਕਿ ਉਹਨਾਂ ਨੂੰ ਗੁਰੂ ਸਾਹਿਬ ਨੇ ਬਹੁਤ ਦਿੱਤਾ। ਉਹਨਾਂ ਦਾ ਪਰਿਵਾਰ ਜਿਹੜੇ ਬਹੁਤ ਵੱਡੇ ਪਰਿਵਾਰ ਨੇ, ਆਪਾਂ ਭਲੀ ਭਾਂਤ ਨੇੜਿਓਂ ਜਾਣਦੇ ਹਾਂ। ਦੂਸਰੀ ਗੱਲ ਭੈਣ, ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੇਵਾ ਲੱਗੀ ਸੀ ਨਾ, ਤੇ ਜੇ ਗੁਰੂ ਸਾਹਿਬ ਨੇ, ਗੁਰੂ ਰਾਮਦਾਸ ਜੀ ਨੇ ਉਹਨਾਂ ਨੂੰ ਹੱਥ ਦੇ ਕੇ ਰੱਖ ਲਿਆ ਨਾ, ਤੇ ਫਿਰ ਅੱਜ ਉਹਨਾਂ ਨੂੰ ਸੇਵਾ ਕਰਨ ਦਾ ਮੌਕਾ ਬੜਾ ਵੱਡਾ ਦਿੱਤਾ ਗਿਆ, ਤਾਂ ਕਿ ਉਹ ਕੱਲ੍ਹ ਜੋ ਪੰਥ ਦੀ ਸੇਵਾ ਕਰ ਰਹੇ ਆ, ਇੱਕ ਨਿਮਾਣੇ ਸਿੱਖ ਹੋ ਕੇ ਲੋਕਾਂ ਦੇ ਵਿੱਚ ਜਿਸ ਤਰ੍ਹਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਾਂਦੇ ਸੀ, ਪਿੰਡ ਪਿੰਡ ਜਾ ਕੇ ਵਿਖਾਵਾ ਨਹੀਂ ਕਰਦੇ, ਝੋਨਿਆਂ 'ਚ ਨਹੀਂ ਵੜਦੇ, ਸੰਗਤ ਨੂੰ ਪੁੱਛਦੇ ਆ ਤੇ ਜੋ ਸੰਗਤ ਉਹਨਾਂ ਨੂੰ ਕਹਿੰਦੀ ਆ, ਉਹ ਸੰਗਤ ਦੇ ਹਵਾਲੇ ਜਾਂ ਤੇਲ ਮੰਗਦੇ ਆ ਜਾਂ ਕੋਈ ਬੰਨ੍ਹ ਦੀ ਗੱਲ ਕਰਦੇ ਆ, ਇੱਕੋ ਗੱਲ ਉਹ ਕਹਿੰਦੇ ਆ ਵੀ ਆਪਣੀ ਸਰਕਾਰ ਆਈ ਤੇ ਸਾਰੇ ਕੰਮ ਹੋਣਗੇ। ਉਹ ਨਿਮਾਣੇ ਆ, ਉਹ ਨਿਮਾਣੇ ਹੋ ਕੇ ਸੇਵਾ ਕਰਦੇ ਆ ਤੇ ਉਹਨਾਂ ਨੂੰ ਸੇਵਾ ਕਰਨ ਦਿਓ, ਤਾਂ ਕਿ ਆਪਾਂ ਕਿਸੇ ਨੂੰ ਬਰਦਾਸ਼ਤ ਕਰੋ, ਬਰਦਾਸ਼ਤ ਦੀ ਸ਼ਕਤੀ ਰੱਖੋ, ਤਾਂ ਕਿ ਆਪਾਂ ਸਾਰੇ ਪਰਿਵਾਰਾਂ ਨੂੰ ਭਲੀ ਭਾਂਤ ਸਾਰੇ ਪਿਛੋਕੜ ਨੂੰ ਜਾਣਦੇ ਹਾਂ। ਮੈਂ ਭੈਣ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਨਾ ਇਹਨਾਂ ਵਾਦ ਦਵਾਵਾਂ ਦੇ ਵਿੱਚ ਕਿਸੇ ਦੇ ਮਗਰ ਲੱਗ ਕੇ ਪਾਓ। ਮੈਂ ਹੈਰਾਨ ਹੋਈ ਜਾਂਦੀ ਹਾਂ, ਜੇ ਭਗਵੰਤ ਮਾਨ ਜੀ ਆ ਸਾਡੇ, ਮੈਂ ਸੋਚਦੀ ਵੀ ਮੁੱਖ ਮੰਤਰੀ ਆ ਤੇ ਉਹ ਸੁਖਬੀਰ ਜੀ ਸੁਖਬੀਰ ਜੀ, ਜੇ ਸਾਡੀ ਆਪੋਜੀਸ਼ਨ ਪਾਰਟੀ ਬਣੀ ਆ, ਉਹ ਸੁਖਬੀਰ ਜੀ ਸੁਖਬੀਰ ਜੀ। ਵਾਹਿਗੁਰੂ ਉਹਨਾਂ ਦੀ ਵੱਡੀ ਉਮਰ ਕਰੇ, ਗੁਰੂ ਨਾਨਕ ਪਾਤਸ਼ਾਹ ਚੜ੍ਹਦੀ ਕਰੇ। ਉਹਨੂੰ ਜਿੰਨੀ ਨਿੰਦਿਆ ਕਰਾਂਗੇ, ਗੁਰੂ ਸਾਹਿਬ ਕਹਿੰਦੇ ਆ ਜਿੰਨੀ ਨਿੰਦਿਆ ਹੁੰਦੀ ਆ ਉਹਨਾਂ ਦੀ ਚੜ੍ਹਦੀ ਕਲਾ ਹੋਣੀ ਆ, ਸਦਾ ਉਹਨਾਂ ਦੀ ਚੜ੍ਹਦੀ ਕਲਾ ਰਹੂਗੀ। ਦੋ ਹਜ਼ਾਰ ਜਿਹੜੀ ਸਤਾਈ ਆ, ਉਹ ਬੜੇ ਵੱਡੇ ਲੈਵਲ 'ਤੇ ਆਪਾਂ ਜਿੱਤਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।